ਇਸ ਤੋਂ ਅੱਗੇ ਸ਼ੁਰੂ ਕਰਦੇ ਹਾਂ। ਕਪੂਰੇ ਦਾ ਮਾਫੀ ਮੰਗਣ ਤੇ ਸਤਿਗੁਰੂ ਜੀ ਦਾ ਢਿਲਵਾਂ ਤੋਂ ਅੱਗੇ ਜਾਣਾ। ਕਪੂਰੇ ਦੇ ਪੁੱਤਰਾਂ ਨੂੰ ਪਤਾ ਲੱਗ ਗਿਆ ਕਿ ਸਤਿਗੁਰੂ ਜੀ ਗੁੱਸੇ ਹੋ ਕੇ ਅੱਗੇ ਚਲੇ ਗਏ ਹਨ ਤੇ ਇਹ ਵੀ ਗਿਆਨ ਹੋ ਗਿਆ ਕਿ ਉਹ ਦੂਰ ਨਹੀਂ ਗਏ, ਸਗੋਂ ਸੋਢੀ ਕੋਲ ਪਾਸ ਹਨ। ਉਹਨਾਂ ਨੇ ਆਪਣੇ ਬਾਪ ਕਪੂਰੇ ਨੂੰ ਮਜਬੂਰ ਕੀਤਾ ਕਿ ਉਹ ਜ਼ਰੂਰ ਸਤਿਗੁਰੂ ਜੀ ਪਾਸ ਚੱਲਣ ਤੇ ਸਰਾਪ ਦੀ ਥਾਂ ਵਰ ਪ੍ਰਾਪਤ ਕਰਨ। ਪੁੱਤਰਾਂ ਦਾ ਆਖਾ ਕਪੂਰਾ ਮੋੜ ਨਹੀਂ ਸਕਿਆ। ਅੱਗੋਂ ਮੇਰੇ ਸਤਿਗੁਰੂ ਜੀ ਦੀਵਾਨ ਲਾ ਕੇ ਬੈਠੇ ਸਨ। ਬਹੁਤ ਸਾਰੇ ਮਾਲਵੇ ਤੇ ਬਰਾੜਾਂ ਦੇ ਜਵਾਨ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਬੈਠੇ ਹੋਏ ਉਪਦੇਸ਼ ਸਰਵਣ ਕਰ ਰਹੇ ਸਨ। ਉਸ ਸਮੇਂ ਚੌਧਰੀ ਕਪੂਰੇ ਨੇ ਜਾ ਕੇ ਸਤਿਗੁਰੂ ਜੀ ਦੇ ਚਰਨਾਂ ਉੱਤੇ ਮੱਥਾ ਟੇਕਿਆ। ਉਸਦੇ ਪੁੱਤਰ ਵੀ ਨਮਸਕਾਰ ਕਰਕੇ ਬੈਠ ਗਏ। ਵੱਡੇ ਪੁੱਤਰ ਸੁਖੀਏ ਨੇ ਸਤਿਗੁਰੂ ਜੀ ਅੱਗੇ ਬੇਨਤੀ ਕੀਤੀ, ਮਹਾਰਾਜ, ਬੰਦੇ ਭੁੱਲਣਹਾਰ ਹਨ, ਅਸਾਂ ਦਾ ਬਾਪ ਭੁੱਲ ਗਿਆ। ਭੁੱਲਿਆ ਵੀ ਡਰ ਕਰਕੇ, ਕਿਉਂਕਿ ਤੁਰਕ ਬਹੁਤ ਜ਼ਾਲਮ ਹਾਕਮ ਹੈ। ਇਸ ਦੀ ਭੁੱਲ ਬਦਲੇ ਜੋ ਆਪ ਨੇ ਬਚਨ ਕੀਤਾ ਹੈ, ਉਸ ਦੀ ਖਿਮਾ ਬਖਸ਼ੋ, ਮਿਹਰ ਕਰੋ। ਆਪ ਵਰਗੇ ਮਹਾਂਬਲੀ ਤੇ ਮਹਾਂਪੁਰਸ਼ਾਂ ਨੂੰ ਕ੍ਰੋਧ ਵਿੱਚ ਆਉਣਾ ਨਹੀਂ ਚਾਹੀਦਾ। ਅਸੀਂ ਤਾਂ ਬੱਚੇ ਹਾਂ, ਅਸਾਂ ਉੱਤੇ ਹੀ ਦਇਆ ਕਰੋ। ਅਸਾਂ ਤਾਂ ਇਹ ਕਿਲ੍ਹਾ ਨਾ ਸੜੇ ਤੇ ਨਾ ਸ਼ਹਿਰ ਉੱਜੜੇ, ਜੋ ਸੇਵਾ ਆਖੋ ਕਰਨ ਨੂੰ ਤਿਆਰ ਹਾਂ, ਬਸ ਮਿਹਰ ਕਰੋ। ਹੇ ਭਗਵਾਨ, ਅਸਾਂ ਦੇ ਬਾਪ ਨੂੰ ਖਿਮਾ ਬਖਸ਼ੋ। ਸੋਢੀ ਕੋਲ ਵੀ ਬੈਠ ਗਿਆ ਸੀ। ਉਹਨਾਂ ਨੇ ਵੀ ਲਾਗਿਓਂ ਬੇਨਤੀ ਕਰ ਦਿੱਤੀ, ਮਹਾਰਾਜ, ਇਹ ਬੱਚੇ ਬੜੇ ਨੇਕ ਹਨ। ਆਪ ਨੇ ਜੋ ਬਚਨ ਕੀਤਾ ਹੈ, ਉਸ ਨਾਲ ਤਾਂ ਇਹਨਾਂ ਤੇ ਅਸਰ ਪਵੇਗਾ। ਜੇ ਕਪੂਰਾ ਮਾਰਿਆ ਗਿਆ ਤਾਂ ਕਿਲ੍ਹਾ ਉੱਜੜ ਗਿਆ ਤਾਂ ਇਹ ਮਾਸੂਮ ਕਿੱਧਰ ਜਾਣਗੇ? ਦਇਆ ਕਰੋ, ਹੇ ਕਿਰਪਾ ਦੇ ਸਾਗਰੋ, ਦਇਆ ਕਰੋ। ਉਸ ਵੇਲੇ ਕਪੂਰਾ ਵੀ ਚੁੱਪ ਨਾ ਰਹਿ ਸਕਿਆ। ਉਸ ਦੇ ਨੈਣਾਂ ਵਿੱਚ ਵੀ ਜਲ ਆ ਗਿਆ ਤੇ ਉਸ ਨੇ ਬਾਹੀਂ ਲੰਮੀਆਂ ਕਰਕੇ ਸਤਿਗੁਰੂ ਜੀ ਦੇ ਚਰਨ ਫੜ ਲਏ। ਲੰਮੇ ਹਉਕੇ ਲੈਂਦਾ ਹੋਇਆ ਉਹ ਇਉਂ ਡਾਢਿਆ ਕੇ ਬੇਨਤੀ ਕਰਨ ਲੱਗਾ, ਦਾਤਾ, ਮੇਰੇ 'ਤੇ ਮਿਹਰ ਕਰੋ, ਮੈਂ ਭੁੱਲ ਗਿਆ, ਮੈਂ ਪਾਪੀ ਕੋਲੋਂ ਮਾੜੇ ਬਚਨ ਨਿਕਲ ਗਏ, ਮੇਰੇ ਉੱਤੇ ਦਿਆਲਤਾ ਕਰੋ। ਸਤਿਗੁਰੂ ਜੀ ਨੇ ਫਰਮਾਇਆ, ਚੌਧਰੀ, ਜਿਹੜਾ ਬਚਨ ਹੋ ਗਿਆ ਹੈ, ਉਹ ਤਾਂ ਨਹੀਂ ਟਲ ਸਕਦਾ। ਤੇਰਾ ਅੰਤ ਫਾਹੇ ਦੇ ਰੂਪ ਵਿੱਚ ਹੋਵੇਗਾ, ਪਰ ਤੇਰੇ ਪੁੱਤਰਾਂ ਵਾਸਤੇ ਇਹ ਹੈ ਕਿ ਜੇ ਉਹ ਅੰਮ੍ਰਿਤ ਛਕ ਲੈਣ ਤੇ ਤਿਆਰ ਬਰ ਤਿਆਰ ਸਿੰਘ ਰਹਿੰਦੇ ਹੋਏ ਪੰਥ ਦੀ ਸੇਵਾ ਕਰਦੇ ਰਹਿਣਗੇ ਤਾਂ ਇਹਨਾਂ ਦਾ ਇਕਬਾਲ ਬਹੁਤ ਵੱਡਾ ਹੋਵੇਗਾ। ਕਿਸੇ ਗੱਲ ਦਾ ਘਾਟਾ ਨਹੀਂ ਰਹੇਗਾ, ਰਾਜ ਕਰਨਗੇ। ਇਹਨਾਂ ਨੂੰ ਅੰਮ੍ਰਿਤ ਛਕਾ ਲੈ।
ਕਪੂਰਾ: ਮਹਾਰਾਜ, ਆਪ ਹੁਣੇ ਹੀ ਅੰਮ੍ਰਿਤ ਛਕਾ ਦੇਵੋ, ਇਹੀ ਹੀ ਸ਼ੁਭ ਸਮਾਂ ਹੈ। ਉਸ ਵੇਲੇ ਸਤਿਗੁਰੂ ਜੀ ਨੇ ਅੰਮ੍ਰਿਤ ਤਿਆਰ ਕੀਤਾ। ਜਦੋਂ ਅੰਮ੍ਰਿਤ ਤਿਆਰ ਹੋ ਗਿਆ ਤਾਂ ਕਪੂਰੇ ਦੇ ਪੁੱਤਰ ਅਤੇ ਸੋਢੀ ਕੌਲ ਦਾ ਪੋਤਰਾ ਅਭੈ ਚੰਦ ਅੰਮ੍ਰਿਤ ਛਕਣ ਵਾਸਤੇ ਤਿਆਰ ਹੋ ਗਏ। ਸਾਹਿਬਾਂ ਨੇ ਅੰਮ੍ਰਿਤ ਛਕਾਇਆ। ਉਹਨਾਂ ਨੂੰ ਤਿਆਰ ਬਰ ਤਿਆਰ ਸਿੰਘ ਸਜਾ ਕੇ ਪਹਿਲਾਂ ਸੋਢੀ ਅਭੈ ਚੰਦ ਨੂੰ ਬਚਨ ਕੀਤਾ। ਸਤਿਗੁਰੂ ਜੀ ਦਾ ਬਚਨ ਸੀ ਕਿ ਕੋਈ ਸਿੱਖ ਪ੍ਰਿਥਵੀ ਚੰਦ ਦੀ ਔਲਾਦ ਨਾਲ ਨਾ ਵਰਤੇ, ਪਰ ਅੱਜ ਤੋਂ ਅਸੀਂ ਆਖਦੇ ਹਾਂ ਕਿ ਜਿਹੜਾ ਸੋਢੀ ਅੰਮ੍ਰਿਤ ਛਕ ਕੇ ਤਿਆਰ ਬਰ ਤਿਆਰ ਸਿੰਘ ਸਜੇ ਸਜ ਜਾਵੇ, ਉਸ ਨਾਲ ਖਾਲਸਾ ਪੰਥ ਵਰਤੇ, ਕਿਉਂਕਿ ਅੰਮ੍ਰਿਤ ਛਕਣ ਸਮੇਂ ਹਰ ਮਨੁੱਖ ਦੇ ਪਹਿਲੇ ਕਰਮ ਜਨਮਾਂ ਦੇ ਗੋਤਰ ਆਦਿਕ ਖਤਮ ਹੋ ਜਾਂਦੇ ਹਨ, ਨਵਾਂ ਜਨਮ ਹੁੰਦਾ ਹੈ। ਜਦੋਂ ਨਵਾਂ ਜਨਮ ਹੋਵੇ, ਫਿਰ ਪਹਿਲੇ ਜਨਮ ਦੇ ਸੰਸਕਾਰ ਮਿਟ ਜਾਂਦੇ ਹਨ। ਜਿਨ੍ਹਾਂ ਵਿੱਚ ਸਿੱਖੀ ਨੂੰ ਧਾਰਨ ਕਰੀ ਰੱਖਣਗੇ, ਓਨਾ ਚਿਰ ਕਿਸੇ ਗੱਲ ਦਾ ਘਾਟਾ ਨਹੀਂ ਰਹੇਗਾ। ਇਸ ਦੇ ਪਿੱਛੋਂ ਸਤਿਗੁਰੂ ਜੀ ਨੇ ਕਪੂਰੇ ਦੇ ਪੁੱਤਰਾਂ ਨੂੰ ਇੱਕ ਖੰਡਾ ਦੇ ਕੇ ਬਚਨ ਕੀਤਾ, ਜਿੰਨਾ ਚਿਰ ਇਸ ਖੰਡੇ ਦਾ ਸਤਿਕਾਰ ਕਰਦੇ ਰਹਿਣਗੇ, ਓਨਾ ਚਿਰ ਰਾਜ ਭੋਗਣਗੇ। ਅਜੇ ਐਸੇ ਬਚਨ ਹੀ ਹੋ ਰਹੇ ਸਨ ਕਿ ਭੌਰ ਪਿੰਡ ਦੇ ਬਖਸ਼ਾ ਸਿੰਘ ਤੇ ਉਹਦੇ ਸਾਥੀ ਘੋੜਿਆਂ 'ਤੇ ਸਵਾਰ ਹੋਏ ਤੇਜ਼ ਹਥਿਆਰਾਂ ਵਿੱਚ ਸਤਿਗੁਰੂ ਜੀ ਦੇ ਪਾਸ ਪੁੱਜੇ। ਉਹਨਾਂ ਨੇ ਬੇਨਤੀ ਕੀਤੀ, ਮਹਾਰਾਜ, ਸੂਬਾ ਸਰਹੰਦ ਦੇ ਵਜ਼ੀਰ ਖਾਂ ਦਾ ਤੋਰਿਆ ਹੋਇਆ ਲਸ਼ਕਰ ਵਾਹੋ ਦਾਹੀ ਆਪ ਦੀ ਭਾਲ ਵਿੱਚ ਆ ਰਿਹਾ ਹੈ। ਲਸ਼ਕਰ ਦੀ ਗਿਣਤੀ 7000 ਦੇ ਕਰੀਬ ਦੱਸਦੀ ਹੈ। ਆਸ ਹੈ 5 ਕੁ ਦਿਨਾਂ ਨੂੰ ਇੱਥੇ ਪਹੁੰਚ ਜਾਵੇਗਾ। ਜਿਵੇਂ ਹੁੰਦਾ ਹੈ, ਆਪਣੇ ਆਪ ਦਾ ਬਚਾਅ ਕਰ ਲਵੋ। ਲਸ਼ਕਰ ਦੇ ਨਾਲ ਮਲਕਈਆ ਵੀ ਹੈ। ਕਪੂਰਾ, ਕਪੂਰੇ ਦੇ ਪੁੱਤਰ, ਕੌਲ ਦੇ ਪੁੱਤਰ ਸਾਰੇ ਉੱਥੇ ਸਨ। ਉਹਨਾਂ ਸਾਰਿਆਂ ਨੇ ਭਾਈ ਬਖਸ਼ਾ ਸਿੰਘ ਦੇ ਬਚਨਾਂ ਨੂੰ ਸੁਣਿਆ। ਉਹ ਵੀ ਸੋਚਾਂ ਵਿੱਚ ਗੁੰਮ ਹੋ ਗਏ ਕਿ ਕੀ ਕੀਤਾ ਜਾਵੇ। ਉਹਨਾਂ ਅਜੇ ਕੋਈ ਗੱਲ ਨਹੀਂ ਸੀ ਕੀਤੀ ਕਿ ਸਤਿਗੁਰੂ ਜੀ ਨੇ ਬਚਨ ਕੀਤਾ, ਕਿਉਂ ਭਾਈ, ਦੱਸੋ, ਤੁਸਾਂ ਤਾਂ ਇਸ ਇਲਾਕੇ ਦੇ ਭੇਤੀ ਹੋ, ਕਿਵੇਂ ਤੇ ਕਿੱਥੇ ਦੁਸ਼ਮਣ ਨਾਲ ਟਾਕਰਾ ਲਿਆ ਜਾਵੇ ਤਾਂ ਕਿ ਦੁਸ਼ਮਣ ਨੂੰ ਹਾਰ ਹੋਵੇ? ਦੁਸ਼ਮਣ ਬਹੁਤ ਜਿੱਦ 'ਤੇ ਅੜੇ ਚੜ੍ਹਿਆ ਹੋਇਆ ਹੈ, ਉਹਦਾ ਮੂੰਹ ਭੰਨਣਾ ਹੀ ਚੰਗਾ ਹੈ। ਦੱਸੋ, ਕਿਸ ਟਿਕਾਣੇ ਪੁੱਜੀਏ? ਕਪੂਰੇ ਨੇ ਉੱਤਰ ਦਿੱਤਾ, ਮਹਾਰਾਜ, ਇੱਥੋਂ ਥੋੜ੍ਹੀ ਦੂਰ ਖਿਦਰਾਣੇ ਦੀ ਢਾਬ ਹੈ। ਉੱਥੇ ਢਾਬ ਦੇ ਕਿਨਾਰੇ ਬਿਰਾਜੋ, ਉਹਦੇ ਚੁਗਿਰਦੇ 12 ਕੋਹ ਕਿਤੇ ਪਾਣੀ ਨਹੀਂ। ਢਾਬ ਉੱਤੇ ਆਪ ਦਾ ਕਬਜ਼ਾ ਹੋਵੇਗਾ। ਦੁਸ਼ਮਣ ਪਾਣੀ ਹੱਥੋਂ ਤ੍ਰਿਹਾਇਆ ਮਰਦਾ ਹੋਇਆ ਵਾਪਸ ਮੁੜ ਜਾਵੇਗਾ। ਮਾਲਵੇ ਵਿੱਚ ਤ੍ਰੇਹ ਝੱਲਣੀ ਔਖੀ ਹੈ। ਕੁਝ ਬਰਾੜ ਤੁਸਾਂ ਦੀ ਸੇਵਾ ਕਰਨਗੇ, ਉੱਧਰ ਚੱਲੋ। ਇੱਕ ਵਾਰ ਦੁਸ਼ਮਣ ਖਿੱਲਰ ਗਿਆ ਤਾਂ ਮੁੜ ਕੇ ਨਹੀਂ ਆਵੇਗਾ। ਮੇਰੀ ਰਾਏ ਤਾਂ ਇਹ ਹੈ ਕਿ ਬਾਕੀ ਸੋਢੀ ਕੌਲ ਜੀ ਪਾਸੋਂ ਪੁੱਛ ਲਵੋ। ਸੋਢੀ ਕੌਲ ਨੇ ਵੀ ਇਹੀ ਸਲਾਹ ਦਿੱਤੀ। ਅੰਤ ਇਹੋ ਫੈਸਲਾ ਹੋਇਆ।
ਖਿਦਰਾਣੇ ਦੀ ਢਾਬ ਵੱਲ ਕੂਚ ਕੀਤਾ ਜਾਵੇ। ਅਗਲੇ ਦਿਨ ਕੂਚ ਕੀਤਾ। ਕਪੂਰੇ ਦੇ ਬਖ਼ਤਾਵਰ ਖ਼ਾਨ ਨਾਵੇਂ ਦੇ ਇੱਕ ਬਰਾੜ ਨੂੰ ਸਤਿਗੁਰੂ ਜੀ ਨੇ ਨਾਲ ਤੋਰਿਆ ਤਾਂ ਕਿ ਉਹ ਰਾਹ ਦੱਸੀ ਜਾਵੇ ਤੇ ਲੋੜ ਪੈਣ 'ਤੇ ਸਹਾਇਤਾ ਕਰੇ। ਢਿਲਵਾਂ ਤੋਂ ਚੱਲ ਕੇ ਜੈਤੋ ਨਗਰ ਤੋਂ ਹੋ ਕੇ ਸੁਨਿਆਰ ਪਿੰਡ ਜਾ ਟਿਕੇ। ਸੁਨਿਆਰਾ। ਉੱਥੋਂ ਦੇ ਸਾਮੇ ਡੋਗਰ ਨੇ ਸਤਿਗੁਰੂ ਜੀ ਤੇ ਸਿੰਘਾਂ ਨੂੰ ਦੁੱਧ ਪਿਲਾਇਆ, ਕਿਉਂਕਿ ਉਸ ਕੋਲ ਬਹੁਤ ਸਾਰੀਆਂ ਮੱਝਾਂ ਸਨ। ਇੱਥੋਂ ਕੁਝ ਧਾੜਵੀ ਵੀ ਸਤਿਗੁਰੂ ਜੀ ਦੇ ਸਿੱਖ ਬਣੇ। ਉਹਨਾਂ ਨੇ ਵਚਨ ਦਿੱਤਾ ਕਿ ਉਹ ਅੱਗੇ ਨੂੰ ਧਾੜੇ ਨਹੀਂ ਮਾਰਿਆ ਕਰਨਗੇ। ਉਹਨਾਂ ਵਿੱਚੋਂ ਦੋਹਾਂ ਦਾ ਨਾਮ ਅਤਰਾ ਤੇ ਚਤਰਾ ਸੀ। ਸੁਨਿਆਰ ਤੋਂ ਚੱਲ ਕੇ ਰਾਜੇਆਣੇ ਨਗਰ ਵਿੱਚ ਪੁੱਜੇ। ਇਸ ਪਿੰਡ ਦੇ ਬਾਹਰ ਇੱਕ ਸੁੰਦਰ ਤਲਾਬ ਸੀ। ਉਸ ਤਲਾਬ 'ਤੇ ਡੇਰਾ ਲਾ ਦਿੱਤਾ। ਨਗਰ ਵਾਸੀਆਂ ਨੇ ਸਤਿਗੁਰੂ ਜੀ ਦਾ ਬਹੁਤ ਸੇਵਾ ਕੀਤੀ। ਉਹਨਾਂ ਦੀ ਸੇਵਾ 'ਤੇ ਸਾਹਿਬ ਬਹੁਤ ਪ੍ਰਸੰਨ ਹੋਏ। ਸਾਹਿਬ ਜੰਗਲਾਂ ਵਿੱਚ ਫਿਰਨ ਤੁਰਨ ਗਏ ਤਾਂ ਅੱਗੇ ਇੱਕ ਜੱਟ ਡੇਲੇ ਤੋੜ ਰਿਹਾ ਸੀ। ਉਸ ਨੂੰ ਦੇਖ ਕੇ ਸਾਹਿਬਾਂ ਨੇ ਪੁੱਛਿਆ, "ਭਾਈ, ਕੀ ਕਰਦਾ ਹੈਂ?" ਉਸ ਨੇ ਅੱਗੋਂ ਉੱਤਰ ਦਿੱਤਾ, "ਜੀ, ਡੇਲੇ ਤੋੜ ਰਿਹਾ ਹਾਂ।" ਸਤਿਗੁਰੂ ਜੀ: "ਇਹ ਕੀ ਕੀਤੇ ਜਾਣਗੇ?" ਜੱਟ: "ਮਹਾਰਾਜ, ਇਸ ਦੇਸ ਵਿੱਚ ਕੰਗਾਲੀ ਬਹੁਤ ਹੈ। ਅਸੀਂ ਡੇਲੇ ਤੋੜ ਕੇ ਰੱਖ ਛੱਡਾਂਗੇ। ਇਹਨਾਂ ਨੂੰ ਕਈ ਢੰਗਾਂ ਨਾਲ ਰਤਾ ਸੁਆਦੀ ਬਣਾ ਖਾਵਾਂਗੇ। ਇਹ ਖੁਰਾਕ ਭੁੱਖਿਆਂ ਦੀ ਹੈ।" ਸਤਿਗੁਰੂ ਜੀ: "ਇੱਕ ਦਾਣਾ ਸਾਨੂੰ ਦਿਖਾਲ ਖਾਂ ਭਲਾ।" ਜੱਟ ਨੇ ਦੋ ਤਿੰਨ ਦਾਣੇ ਡੇਲਿਆਂ ਦੇ ਸਤਿਗੁਰੂ ਜੀ ਨੂੰ ਦੇ ਦਿੱਤੇ। ਚੋਜੀ ਪ੍ਰੀਤਮ ਨੇ ਇੱਕ ਡੇਲਾ ਮੂੰਹ ਪਾਇਆ ਤਾਂ ਉਸ ਨੂੰ ਬਹੁਤ ਕੌੜਾ ਲੱਗਿਆ। ਸਾਹਿਬਾਂ ਨੇ ਜੱਟ ਨੂੰ ਕਿਹਾ, "ਇਹ ਕੌੜੇ ਹਨ, ਇਹਨਾਂ ਨੂੰ ਸੁੱਟ ਦੇ।" ਉਹਨਾਂ ਨੇ ਥੋੜ੍ਹਾ ਜਿਹਾ ਬਚਨ ਮੰਨਿਆ, ਬਹੁਤ ਥੋੜ੍ਹੇ ਡੇਲੇ ਸੁੱਟੇ। ਭੁੱਖੇ ਨੂੰ ਹੌਸਲਾ ਨਹੀਂ ਸੀ ਪੈਂਦਾ ਕਿ ਉਹ ਡੇਲੇ ਸੁੱਟ ਦੇਵੇ। ਸਤਿਗੁਰੂ ਜੀ ਨੇ ਤਿੰਨ ਵਾਰ ਬਚਨ ਕੀਤਾ। ਉਸ ਨੇ ਤਿੰਨੇ ਵਾਰ ਡੇਲੇ ਸੁੱਟੇ, ਪਰ ਸੇਰ ਵਿੱਚੋਂ ਪਾ ਰੱਖ ਲਏ। ਉਹਦੀ ਇਹ ਕਮਦਿਲੀ ਦੇਖ ਕੇ ਸਾਹਿਬਾਂ ਨੇ ਬਚਨ ਕੀਤਾ, ਜੇ ਸਾਰੇ ਡੇਲੇ ਸੁੱਟ ਦਿੰਦਾ ਤਾਂ ਮਾਲਵੇ ਦੀ ਸਾਰੀ ਕੰਗਾਲੀ ਦੂਰ ਹੋ ਜਾਣੀ ਸੀ। ਹੁਣੇ ਤਿੰਨ ਹਿੱਸੇ ਕੰਗਾਲੀ ਦੂਰ ਹੋਵੇਗੀ, ਇੱਕ ਹਿੱਸਾ ਰਹੇਗੀ। ਇਹ ਬਚਨ ਕਰਕੇ ਗੁਰੂ ਸਾਹਿਬ ਅੱਗੇ ਨਿਕਲ ਗਏ। ਉਹ ਜੱਟ ਉੱਥੇ ਖਲੋਤਾ ਰਹਿ ਕੇ ਪਛਤਾਉਂਦਾ ਰਿਹਾ। 40 ਮੁਕਤੇ ਮੁਕਤਸਰ ਦਾ ਤੀਰਥ।